ਤਰਤਾਲੀ ਦੇ ਬੱਸ ਅੱਡੇ ਤੇ ਖੜੇ ਆ। ਦੱਸ ਦਈਏ ਕਿ ਇਹ ਤਸਵੀਰਾਂ ਜੋ ਆ, ਲਗਭਗ ਚਾਰ ਦਿਨ ਤੋਂ ਇਸੇ ਤਰ੍ਹਾਂ ਰਸ਼ ਚੱਲ ਰਿਹਾ ਔਰ ਰੱਖੜੀ ਦਾ ਤਿਉਹਾਰ ਹੋਣ ਕਰਕੇ ਜੋ ਰੱਖੜੀ ਬੰਨਣ ਵਾਸਤੇ ਮੋਹਾਲੀ, ਚੰਡੀਗੜ੍ਹ ਵਿੱਚ ਪਹੁੰਚੇ ਔਰ ਤਰਤਾਲੀ ਦੇ ਅਸੀਂ ਬੱਸ ਅੱਡੇ ਤੇ ਖੜੇ ਆ ਔਰ ਲਗਾਤਾਰ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੱਸ ਦੀ ਵੇਟ ਕਰਦੇ ਆ। ਤਾਂ ਬੱਸਾਂ ਜੋ ਆ ਆਪਣੇ ਟਾਈਮ ਨਾਲ ਆਉਂਦੀਆਂ, ਲੇਕਿਨ ਜੋ ਰੱਖੜੀ ਬੰਨਣ ਆਏ ਲੋਕ ਆ ਉਹ ਲਗਾਤਾਰ ਪਰੇਸ਼ਾਨੀ ਕੱਟ ਰਹੇ ਆ ਔਰ ਬਹੁਤ ਸਾਰੀ ਸਵਾਰੀ ਜਿਹੜੀ ਆ ਉਹ ਚਾਰ ਦਿਨ ਤੋਂ ਇਸੇ ਤਰ੍ਹਾਂ ਇੱਥੇ ਟ੍ਰੈਫਿਕ ਹੁੰਦੀ ਨਜ਼ਰ ਆ ਰਹੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਤਸਵੀਰਾਂ ਪੂਰੀਆਂ ਕਲੀਅਰ ਕੀਤੀਆਂ ਜਾਣ ਕਿ ਆਹ ਵੇਖੋ ਤੁਸੀਂ, ਜਿਵੇਂ ਬੱਸ ਲੱਗਣ ਵਾਸਤੇ ਆਪਣੇ ਸਟੈਂਡ ਦੇ ਉੱਤੇ ਪਹੁੰਚਦੀ ਆ ਤਾਂ ਸਵਾਰੀ ਪਹਿਲਾਂ ਹੀ ਐਡਵਾਂਸ ਬੱਸ ਵਿੱਚ ਵੜਨੀ ਸ਼ੁਰੂ ਹੋ ਜਾਂਦੀ ਆ। ਔਰ ਇਹ ਤਸਵੀਰਾਂ ਦੱਸ ਦਈਏ ਕਿ ਇਹ ਤਸਵੀਰਾਂ ਇਸ ਵੇਲੇ ਅਸੀਂ ਤਰਤਾਲੀ ਦੇ ਸੈਕਟਰ ਤਰਤਾਲੀ ਦੇ ਵਿੱਚ ਖੜੇ ਆ ਔਰ ਬੱਸ ਅੱਡੇ ਤੇ ਖੜੇ ਆ ਔਰ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਕਿ ਬਹੁਤ ਸਾਰੇ ਪਰਿਵਾਰ ਆਪਣੇ ਬੱਚਿਆਂ ਦੇ ਨਾਲ ਰੱਖੜੀ ਬੰਨਣ ਆਏ ਹੋਏ ਆ, ਲੇਕਿਨ ਰੱਖੜੀ ਜਿਹੜੀ ਆ ਉਹ ਬੰਨਣ ਵਾਸਤੇ ਇੱਥੇ ਖੜੇ ਆ, ਪਰ ਕਿਤੇ ਨਾ ਕਿਤੇ ਜਾ ਕੇ ਪਰੇਸ਼ਾਨੀਆਂ ਲਗਾਤਾਰ ਚੱਲ ਰਹੀਆਂ ਔਰ ਥੋੜੇ ਥੋੜੇ ਸਮੇਂ ਬਾਅਦ ਜਦੋਂ ਬੱਸ ਭਰ ਕੇ ਚਲੀ ਜਾਂਦੀ ਆ ਤਾਂ ਫਿਰ ਸਵਾਰੀਆਂ ਹੋਰ ਵੱਧ ਜਾਂਦੀਆਂ, ਤਾਂ ਇੱਕ ਬੱਸ ਵਿੱਚ ਲਗਭਗ ਸੌ ਸੌ ਸਵਾਰੀ ਜਿਹੜੀ ਆ ਉਹ ਭਰ ਕੇ ਲਿਜਾਈ ਜਾ ਰਹੀ ਆ ਔਰ ਲਗਾਤਾਰ ਪਰੇਸ਼ਾਨੀ ਜਿਹੜੀ ਆ ਇਹ ਤੁਹਾਡੇ ਸਾਹਮਣੇ ਆ। ਔਰ ਇਸ ਵੇਲੇ ਅਸੀਂ ਚੰਡੀਗੜ੍ਹ ਦੇ ਵਿੱਚ ਇਹ ਸਤਾਰਾਂ ਤਰਤਾਲੀ ਬੱਸ ਅੱਡੇ ਦੇ ਉੱਤੇ ਖੜੇ ਆ ਔਰ ਬੱਸ ਸਟਾਪ ਤਰਤਾਲੀ ਦੇ ਉੱਤੇ ਖੜੇ ਆ ਔਰ ਲਗਾਤਾਰ ਜੋ ਕੰਡਕਟਰ ਤੇ ਡਰਾਈਵਰ ਆ ਖੁਸ਼ੀ ਮਨਾ ਰਹੇ ਆ, ਕਿਉਂਕਿ ਇਹਨਾਂ ਦੇ ਕੋਲ ਬਹੁਤ ਸਾਰਾ ਪੈਸਾ ਇਕੱਠਾ ਹੋ ਰਿਹਾ। ਅੱਜ ਇਹਨਾਂ ਦੇ ਕੋਲ ਆਧਾਰ ਕਾਰਡ ਇਕੱਠੇ ਹੋ ਰਹੇ ਆ ਜਾਂ ਪੈਸਾ ਇਕੱਠਾ ਹੋ ਰਿਹਾ। ਲਗਾਤਾਰ ਕੰਡਕਟਰ ਤੇ ਡਰਾਈਵਰ ਖੁਸ਼ੀ ਮਨਾ ਰਹੇ ਆ ਔਰ ਬਹੁਤ ਸਾਰੀਆਂ ਸਵਾਰੀਆਂ ਤੁਸੀਂ ਵੇਖ ਸਕਦੇ ਹੋ ਕਿ ਬੱਸ ਤਾਂ ਪਹਿਲਾਂ ਹੀ ਭਰ ਗਈ ਆ ਔਰ ਸਵਾਰੀਆਂ ਫੇਰ ਬੈਠਣ ਨੂੰ ਖੜੀਆਂ ਨੇ, ਲੇਕਿਨ ਅਜੇ ਤੱਕ ਬੱਸ ਜਿਹੜੀ ਆ ਪ੍ਰੋਪਰ ਨਹੀਂ ਮਿਲ ਰਹੀ। ਆ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਤਰਤਾਲੀ ਬੱਸ ਸਟੈਂਡ ਦੀਆਂ ਸ਼ੋ ਸਾਹਮਣੇ ਜਿਹੜੀਆਂ ਪੇਸ਼ ਕਰ ਰਹੇ ਆ ਔਰ ਤੁਸੀਂ ਵੇਖ ਸਕਦੇ ਹੋ ਕਿ ਇਹ ਲਗਭਗ ਚਾਰ ਦਿਨ ਤੋਂ ਇਸੇ ਤਰ੍ਹਾਂ ਚੱਲ ਰਿਹਾ। ਜਦੋਂ ਐਡਵਾਂਸ ਵਿੱਚ ਲੋਕ ਪਹੁੰਚੇ ਸੀ ਕਿ ਅਸੀਂ ਰੱਖੜੀ ਵਾਸਤੇ ਦੋ ਦਿਨ ਪਹਿਲਾਂ ਜਾਣਾ ਜਾਂ ਚਾਰ ਦਿਨ ਪਹਿਲਾਂ ਜਾਣਾ, ਉਸ ਤੋਂ ਲੈ ਕੇ ਲਗਾਤਾਰ ਇਸੇ ਤਰ੍ਹਾਂ ਜਾਮ ਚੱਲ ਰਿਹਾ ਔਰ ਬਹੁਤ ਸਾਰੇ ਪਰਿਵਾਰ ਬੱਚਿਆਂ ਦੇ ਨਾਲ ਪੰਜਾਹ ਤੋਂ ਸੱਠ ਸਵਾਰੀਆਂ ਦੀ ਛੱਡ ਕੇ ਸੌ ਸੌ ਸਵਾਰੀ ਇੱਕ ਇੱਕ ਬੱਸ ਦੇ ਵਿੱਚ ਬੈਠੀ ਹੋਈ ਆ। ਔਰ ਇਹ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਬਾਕੀ ਬੱਸ ਅੱਡਿਆਂ ਦਾ ਕੀ ਹਾਲਾਤ ਨੇ ਔਰ ਬਾਕੀ ਪੰਜਾਬ ਦੇ ਬੱਸ ਅੱਡਿਆਂ ਦੇ ਕੀ ਹਾਲਾਤ ਨੇ, ਇਹਦੇ ਬਾਰੇ ਜਾਣਕਾਰੀ ਜੋ ਵੀ ਤੁਹਾਡੇ ਕੋਲ ਹੋਵੇ ਤਾਂ ਤੁਸੀਂ ਕਮੈਂਟ ਜ਼ਰੂਰ ਕਰਨੀ ਆ ਔਰ ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।